ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਗੀ ਸਰਕਾਰ ਨੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਫੈਸਲਾ ਕੀਤਾ ਹੈ, ਬਹੁਤ ਗਲਤ ਫੈਸਲਾ ਹੈ ਕਿ ਸਾਰੇ ਦੁਕਾਨਦਾਰ ਆਪਣਾ ਨਾਂ ਲਿਖਣ। ਇਹ ਸਿਰਫ ਤੇ ਸਿਫਰ ਸਿਰਫ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਕਿ ਮੁਸਲਮਾਨਾਂ ਦੀ ਦੁਕਾਨ ਤੋਂ ਕੋਈ ਵੀ ਸਮਾਨ ਨਾ ਖਰੀਦ ਸਕੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਤੰਗ ਕੀਤਾ ਜਾਵੇ। ਜੇ ਐਡੀ ਐਡੀ ਗੱਲ ਆ, ਐਡੇ ਹੀ ਇਹ ਸੱਚੇ ਸੁੱਚੇ ਨੇ ਨਾ, ਤੇ ਸੇਬ ਖਾਣੇ ਬੰਦ ਕਰ ਦੇਣ ਬਿਲਕੁਲ, ਕਿਉਂਕਿ ਸੇਬ ਸਾਰਾ ਮੁਸਲਮਾਨਾਂ ਦੇ ਹੱਥਾਂ ਦਾ ਪੈਕ ਹੁੰਦਾ। ਲੂਣ ਖਾਣਾ ਬੰਦ ਕਰ ਦਿਓ। ਆ ਸੇਂਧਾ ਲੂਣ ਜਿੱਥੋਂ ਨਿਕਲਦਾ ਨਾ ਖਦਾਨਾਂ ਦੇ ਵਿੱਚੋਂ, ਵਿੱਚੇ ਹੀ ਪਿਸ਼ਾਬ ਕਰੀ ਜਾਂਦੇ ਤੇ ਵਿੱਚੇ ਹੀ ਪਸੀਨਾ ਕੀ ਸਭ ਕੁਝ ਵਿੱਚੇ ਹੀ ਜਾਂਦਾ ਉਹਦੇ। ਜਦੋਂ ਪਾਣੀ ਆਉਂਦਾ ਬਰਸਾਤ ਬਰਸੂਤ ਦਾ ਖਦਾਨਾਂ ਦੇ ਵਿੱਚ, ਤੇ ਸਾਰਾ ਕੁਝ ਰੁੜ ਕੇ ਵਿੱਚੇ ਹੀ ਆ ਜਾਂਦਾ ਲੂਣ ਦੇ। ਤੇ ਬਾਕੀ ਆ ਜਿਹੜਾ ਦੂਜਾ ਲੂਣ ਬਣਦਾ ਗੁਜਰਾਤ ਕੱਛ ਦੇ ਵਿੱਚ ਜਾ ਕੇ ਦੇਖ ਲਿਓ, ਜਿੰਨਾ ਬੰਬੇ ਗੁਜਰਾਤ ਵਰਗੇ ਸ਼ਹਿਰਾਂ ਦਾ ਜਿੰਨਾ ਗੰਦ ਵਾ, ਸਾਰਾ ਹੀ ਸਮੁੰਦਰ ਦੇ ਵਿੱਚ ਜਾਂਦਾ ਤੇ ਉਸੇ ਪਾਣੀ ਦਾ ਨਮਕ ਬਣਦਾ। ਕਿੰਨੇ ਕੁ ਸੁੱਚੇ ਹੋ ਤੁਸੀਂ? ਫਿਰ ਲੂਣ ਵੀ ਖਾਣਾ ਬੰਦ ਕਰ ਦਿਓ। ਉੱਥੇ ਵੀ ਮੁਸਲਮਾਨ ਕਾਰੀਗਰ ਨੇ ਬਹੁਤੇ, ਭੁੱਜ ਦੇ ਵਿੱਚ ਵੀ ਜਿਹੜੇ ਲੂਣ ਬਣਾਉਂਦੇ ਆ। ਔਰ ਪੈਟਰੋਲ ਤੇ ਡੀਜ਼ਲ ਤੇ ਬਿਲਕੁਲ ਨਾ ਨਾ ਵਰਤਿਓ ਜਿਹੜੇ ਹਿੰਦੂ ਭਰਾ ਨੇ, ਕਿਉਂਕਿ ਪੈਟਰੋਲ ਤੇ ਡੀਜ਼ਲ ਜਿਹੜਾ ਇਹ ਵੀ ਮੁਸਲਮਾਨ ਕੰਟਰੀ ਤੋਂ ਹੀ ਆਉਂਦਾ। ਇਹ ਬੜਾ ਗਲਤ ਫੈਸਲਾ ਹੈ। ਇਹ ਸਿਰਫ ਤੇ ਸਿਰਫ ਮੁਸਲਮਾਨ ਭਰਾਵਾਂ ਨੂੰ ਭੁੱਖੇ ਮਾਰਨ ਦਾ ਮਤਲਬ ਇੱਕ ਢੰਗ ਆ ਵੀ ਉਹਨਾਂ ਨੂੰ ਦੁਖੀ ਕੀਤਾ ਜਾਵੇ। ਜਾਤਾਂ ਜਾਤਾਂ ਪਾਤਾਂ ਦੇ ਵਿੱਚ ਉਲਝਾ ਕੇ ਇਹ ਸਰਕਾਰ ਜਿਹੜੀ ਆ ਬਹੁਤ ਜ਼ਿਆਦਾ ਲੋਕਾਂ ਨੂੰ ਤੰਗ ਕਰ ਰਹੀ ਆ। ਔਰ ਜਿਹੜੇ ਕੀ ਗੱਲ, ਜਿਹੜੇ ਹਿੰਦੂ ਨੇ ਇਹ ਸਾਰੇ ਸਹੀ ਨੇ? ਸਹੀ ਤੇ ਸਾਰੀ ਕੌਮ ਕਦੇ ਨਹੀਂ ਹੁੰਦੀ। ਹਰ ਕੌਮ ਵਿੱਚ ਬੰਦੇ ਸਹੀ ਹੁੰਦੇ ਆ, ਹਰ ਕੌਮ 'ਚ ਬੰਦੇ ਗਲਤ ਹੁੰਦੇ ਆ। ਸਾਡੇ ਸਿੱਖ ਪਹਿਰਾਵੇ ਵਿੱਚ ਵੀ ਗਲਤ ਬੰਦੇ ਬਹੁਤ ਸੀ। ਆ ਕੇ ਪੀ ਐਸ ਗਿੱਲ ਵਰਗੇ, ਸਵਰਨ ਸਿੰਘ ਘੋਟਣੇ ਵਰਗੇ, ਆ ਪੂਲੇ ਨਿਹੰਗ ਵਰਗੇ ਬੜੇ ਗੰਦੇ ਬੁੱਚੜ ਬੰਦੇ ਸਾਡੇ 'ਚ ਵੀ ਰਲੇ ਸੀ, ਸਿੱਖ ਕੌਮ ਦੇ ਵਿੱਚ ਵੀ। ਨਾ ਤੇ ਸਾਰੇ ਹਿੰਦੂ ਸਹੀ ਨੇ ਤੇ ਨਾ ਸਾਰੇ ਮੁਸਲਮਾਨ ਭਰਾ ਗਲਤ ਨੇ। ਇਸ ਕਰਕੇ ਇਹਨਾਂ ਲੋਕਾਂ ਨੂੰ ਇਸ ਚੀਜ਼ ਵੱਲ ਨਾ ਉਲਝਾਓ ਕਿ ਮੁਸਲਮਾਨਾਂ ਦੀ ਦੁਕਾਨ ਤੋਂ ਸਮਾਨ ਨਹੀਂ ਖਰੀਦਣਾ। ਫਰੂਟ ਵਾ, ਫਰੂਟ ਨੂੰ ਧੋ ਕੇ ਵਰਤਿਆ ਜਾ ਸਕਦਾ ਵਾ, ਜਿਹਦੇ ਮਰਜ਼ੀ ਹੱਥ ਲੱਗੇ ਹੋਣ, ਚਾਹੇ ਮੁਸਲਮਾਨ ਦੇ ਲੱਗੇ ਹੋਣ, ਚਾਹੇ ਹਿੰਦੂ ਦੇ, ਜਿਹਦੇ ਮਰਜ਼ੀ ਲੱਗੇ ਹੋਣ।
ਫਰੂਟ ਨੂੰ ਕੋਈ ਫਰਕ ਨਹੀਂ ਪੈਂਦਾ। ਹਾਂ, ਜੂਠੀ ਚੀਜ਼, ਜਿੱਦਾਂ ਕਿਸੇ ਦਾ ਜੂਠਾ ਪਾਣੀ ਪੀਣਾ, ਉਹਨੂੰ ਕਹਿੰਦੇ ਆ ਵੀ ਇਹ ਚੀਜ਼ ਜਿਹੜੀ ਹੈ ਇਹ ਗਲਤ ਵਾ। ਜੂਠੀ ਚੀਜ਼ ਤੇ ਕਿਸੇ ਦੀ ਵੀ ਨਹੀਂ ਖਾਣੀ ਚਾਹੀਦੀ। ਔਰ ਇੱਦਾਂ ਦੁਕਾਨ ਤੋਂ ਸਮਾਨ ਖਰੀਦਣ ਨਾਲ ਕੋਈ ਫਰਕ ਨਹੀਂ ਪੈਂਦਾ। ਪੈਕਿੰਗ ਸਮਾਨ ਜਾਂ ਹੋਟਲ ਤੋਂ ਰੋਟੀ ਖਾਧੀ, ਕੋਈ ਫਰਕ ਨਹੀਂ ਪਊਗਾ, ਬਸ਼ਰਤੇ ਕਿ ਉਹ ਬੰਦਾ ਗਲਤ ਮੀਟ ਨਾ ਪਕਾਉਂਦਾ ਹੋਵੇ ਹੋਟਲ ਦੇ ਉੱਤੇ। ਜਿੱਦਾਂ ਕਈ ਮੁਸਲਮਾਨ ਹੋਟਲਾਂ 'ਤੇ ਮੋਟਾ ਮੀਟ ਚੱਲਦਾ, ਔਰ ਜਿਨ੍ਹਾਂ ਨੇ ਢਾਬੇ ਬਣਾਏ ਨੇ, ਨੋਰਮਲ ਰੋਟੀ ਪਾਣੀ ਚੱਲਦੀ ਆ, ਉਹਨਾਂ ਦਾ ਕੋਈ ਡਰ ਨਹੀਂ, ਉਹਨਾਂ ਦੇ ਹੋਟਲ ਤੋਂ ਰੋਟੀ ਖਾਧੀ ਜਾ ਸਕਦੀ ਆ। ਇਸ ਕਰਕੇ ਨਾ ਇਹ ਫੈਸਲਾ ਬਹੁਤ ਗਲਤ ਹੈ, ਇਹਦਾ ਵਿਰੋਧ ਕਰੋ ਕਿ ਮੁਸਲਮਾਨਾਂ ਦੀਆਂ ਰੇਹੜੀਆਂ 'ਤੇ ਵੀ ਇਹਨਾਂ ਨੇ ਨੰਬਰ ਪਲੇਟਾਂ ਲਾਤੀਆਂ, ਨਾਂ ਲਿਖਾਤਾ, ਇਹ ਯਾਸੀਨ ਦੀ ਹੈ, ਇਹ ਮਲਿਕ ਦੀ ਹੈ, ਇਹ ਉਹਦੀ ਹੈ, ਇਹ ਉਹਦੀ ਹੈ। ਮੁਸਲਮਾਨਾਂ ਦੇ ਨਾਂ ਲਿਖਾਏ ਰੇਹੜੀਆਂ ਦੇ ਉੱਤੇ ਵੀ ਕਿ ਹਿੰਦੂ ਇਸ ਤੋਂ ਸਮਾਨ ਨਾ ਖਰੀਦ ਸਕੇ। ਹਿੰਦੂ ਬਹੁਤ ਗਿਣਤੀ ਹੈ, ਮੁਸਲਮਾਨ ਘੱਟ ਗਿਣਤੀ ਨੇ। ਇੱਦਾਂ ਦੇ ਉਹ ਕੌਮ ਭੁੱਖੀ ਮਰ ਜੂਗੀ ਜੇ ਉਹਨਾਂ ਤੋਂ ਸਮਾਨ ਨਾ ਖਰੀਦਿਆ ਜਾਵੇ। ਬੜੇ ਸਮਾਨ ਇੱਦਾਂ ਦੇ ਨੇ ਜਿਹੜੇ ਸਿਰਫ ਮੁਸਲਮਾਨ ਹੀ ਬਣਾਉਂਦੇ ਆ। ਆ ਤੁਸੀਂ ਹੁਣ ਵਰਤਾਂ ਦੇ ਵਿੱਚ ਖਾਸ ਕਰਕੇ ਖਜੂਰਾਂ ਖਾਂਦੇ ਹੋ, ਹੈਂ, ਉੱਦਾਂ ਵੀ ਖਜੂਰਾਂ ਖਾਂਦੇ ਜਿਹੜੀਆਂ, ਇਹ ਖਜੂਰਾਂ ਕਿੱਥੋਂ ਆਉਂਦੀਆਂ ਨੇ? ਇਹ ਮੁਸਲਮਾਨ ਕੰਟਰੀ ਤੋਂ ਹੀ ਆਉਂਦੀਆਂ ਨੇ ਸਾਰੀਆਂ ਖਜੂਰਾਂ, ਇੰਡੀਆ 'ਚ ਨਹੀਂ ਪੈਦਾ ਹੁੰਦੀਆਂ। ਇਸ ਕਰਕੇ ਨਾ ਲੋਕਾਂ ਨੂੰ ਗਲਤ ਫੈਸਲੇ ਦਾ ਵਿਰੋਧ ਕਰਨਾ ਚਾਹੀਦਾ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।